ਫਤਿਹ। ਹਰਿ ਕੀ ਸੇਵਾ ਸੁਸਾਇਟੀ, ਪਿੰਡ ਮੱਦਰ ਮਥਰਾ ਭਾਗੀ। ਅੱਜ ਸਾਡੇ ਵੀਰ ਇਹ ਆਰਮੀ ਦੇ ਵਿੱਚ ਜੌਬ ਕਰਦੇ ਨੇ, ਹੌਲਦਾਰ ਨੇ। ਪਿੰਡ ਇਹਨਾਂ ਦਾ ਹੈਗਾ ਡਿਸਟ੍ਰਿਕਟ ਗੁਰਦਾਸਪੁਰ, ਬਟਾਲੇ ਦੇ ਨਜ਼ਦੀਕ ਇਹਨਾਂ ਦਾ ਪਿੰਡ ਆ। ਡਿਊਟੀ ਇਹਨਾਂ ਦੀ ਫਿਰੋਜ਼ਪੁਰ। ਅੱਜ ਇਹਨਾਂ ਨੂੰ ਛੁੱਟੀ ਮਿਲੀ, ਆਪਣੇ ਘਰ ਜਾਣ ਦੀ ਬਜਾਏ ਸਾਡੀ ਸੰਸਥਾ ਦੇ ਵਿੱਚ ਪਹੁੰਚੇ। ਸੰਸਥਾ ਦੇ ਵਿੱਚ ਇਹਨਾਂ ਦੇ ਪਹੁੰਚਣ ਦਾ ਜਰੀਆ ਇਦਾਂ ਬਣਿਆ ਕਿ ਇਹਨਾਂ ਨੇ ਸਾਡੀਆਂ ਵੀਡੀਓ ਦੇਖੀਆਂ, ਸਾਡਾ ਬੱਚਿਆਂ ਨੂੰ ਪੜ੍ਹਾਉਣ ਦਾ ਤਰੀਕਾ ਦੇਖਿਆ, ਤਾਂ ਇਹਨਾਂ ਨੂੰ ਚਲੋ ਗੱਲ ਵੀ ਹੋਈ ਇਹਨਾਂ ਨਾਲ ਤੇ ਬਹੁਤ ਵਧੀਆ ਲੱਗਾ ਸਾਡਾ ਪੜ੍ਹਾਉਣ ਦਾ ਤਰੀਕਾ। ਇਹ ਇੱਥੇ ਪਹੁੰਚੇ ਔਰ ਅੱਜ ਅਸੀਂ ਇਹਨਾਂ ਨਾਲ ਵੀ ਗੱਲਬਾਤ ਕਰਾਂਗੇ ਵੀ ਤੁਸੀਂ ਇੱਥੇ ਆ ਕੇ ਜੋ ਲਾਈਵ ਦੇਖ ਕੇ ਬੱਚਿਆਂ ਨੂੰ ਪੜ੍ਹਾਉਣ ਦਾ ਤਰੀਕਾ, ਬੱਚਿਆਂ ਨਾਲ ਗੱਲਬਾਤ ਕਰਨ ਦਾ ਵੀ ਤੁਹਾਨੂੰ ਕਿਵੇਂ ਦਾ ਲੱਗਾ, ਤੇ ਧੰਨਵਾਦ ਕਰਦੇ ਸੀ ਇਹਨਾਂ ਦਾ ਇੱਥੇ ਪਹੁੰਚਣ ਤੇ ਜੀ। ਠੀਕ ਹੈ ਸਰ, ਦੱਸੋ ਤੁਸੀਂ ਜੋ ਦੇਖਿਆ ਉਹ ਦੱਸੋ ਤੁਸੀਂ ਅੱਜ ਵੀਡੀਓ ਦੇ ਰਾਹੀਂ ਵੀ ਕਿਵੇਂ ਦਾ ਲੱਗਦਾ ਇੱਥੇ ਆ ਕੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਿਸਪੈਕਟਡ ਅੰਗਰੇਜ਼ ਸਿੰਘ ਜੀ, ਇਹਨਾਂ ਦਾ ਧੰਨਵਾਦ ਕਰਦਾ ਜਿਹੜੀ ਇਹਨਾਂ ਨੇ ਇੱਕ ਸੁਸਾਇਟੀ ਚਲਾਈ ਹੋਈ ਹੈ ਹਰਿ ਕੀ ਸੇਵਾ, ਜਿਹਦੇ ਮਾਧਿਅਮ ਦੇ ਨਾਲ ਬੱਚਿਆਂ ਨੂੰ ਵਿੱਦਿਆ ਦਾ ਦਾਨ ਦੇ ਰਹੇ ਨੇ ਔਰ ਸਭ ਤੋਂ ਵੱਡਾ ਦਾਨ ਵਿੱਦਿਆ ਦਾ ਦਾਨ ਹੈ। ਇਹ ਅਨਭੋਲ ਬੱਚੇ ਜਿਹੜੇ 4-5 ਸਾਲ, 10 ਸਾਲ ਦੀ ਏਜ ਦੇ ਵਿੱਚ ਬਹੁਤੀ ਜਾਣਕਾਰੀ ਨਹੀਂ ਰੱਖਦੇ ਔਰ ਕਈ ਤਰੀਕਿਆਂ ਨਾਲ ਇਹਨਾਂ ਨੂੰ ਜ਼ਿੰਦਗੀ ਦੀ ਜਿਹੜੀ ਜਾਂਚ ਸਿਖਾਈ ਜਾ ਰਹੀ ਹੈ ਪੜ੍ਹਾਈ ਤੋਂ ਇਲਾਵਾ, ਤੇ ਬਹੁਤ ਵਧੀਆ ਇਹਨਾਂ ਦਾ ਉਪਰਾਲਾ ਹੈ। ਮੈਂ ਬਹੁਤ ਵਧੀਆ ਮੈਨੂੰ ਖੁਸ਼ੀ ਹੋਈ ਇੱਥੇ ਆਣ ਕੇ। ਪਹਿਲੇ ਸਮਿਆਂ ਤੋਂ ਜਾਣਦੇ ਸੀ ਆਪਾਂ ਔਰ ਗੱਲਬਾਤ ਹੁੰਦੀ ਰਹਿੰਦੀ ਸੀ ਕਿ ਕੋਈ ਐਵੇਂ ਦਾ ਉਪਰਾਲਾ ਕਰਾਂਗੇ, ਤੇ ਹੁਣ ਇਹਨਾਂ ਨੇ ਇਨੀਸ਼ੀਏਟਿਵ ਲਿਆ ਔਰ ਇਹਨੂੰ ਸਟਾਰਟ ਕੀਤਾ ਹੈ। ਤੇ ਮੈਨੂੰ ਜਿਵੇਂ ਹੀ ਵੀਡੀਓ ਦੇ ਰਾਹੀਂ ਅਪਡੇਟ ਮਿਲਦੀ ਰਹਿੰਦੀ ਸੀਗੀ ਔਰ ਅੱਜ ਮੌਕਾ ਮਿਲਿਆ ਇੱਥੇ ਰੂਬਰੂ ਹੋਣ ਦਾ, ਬੱਚਿਆਂ ਦੇ ਨਾਲ ਮਿਲੇ ਆ। ਬਹੁਤ ਵਧੀਆ ਟੀਚਰਸ ਨੇ ਔਰ ਸਟੂਡੈਂਟ ਦੀ ਬਹੁਤ ਜ਼ਿਆਦਾ ਗਰੋਥ ਕਰਵਾ ਰਹੇ ਨੇ ਪੜ੍ਹਾਈ ਦੇ ਰਿਗਾਰਡਿੰਗ, ਤੇ ਬਹੁਤ ਹੀ ਵਧੀਆ ਲੱਗਿਆ। ਤੇ ਮੈਂ ਬਸ ਇੰਨਾ ਕਹਿੰਦਾ ਹੋਇਆ ਇੱਕ ਵਾਰੀ ਫੇਰ thanks ਕਰਦਾ ਅੰਗਰੇਜ਼ ਸਿੰਘ ਜੀ ਹੋਣਾਂ ਦਾ ਕਿ ਪ੍ਰਮਾਤਮਾ ਕਰੇ ਤੇ ਇਹ ਇਹਨਾਂ ਦੀ ਸੰਸਥਾ ਜਿਹੜੀ ਹੈ ਵੱਧਦੀ ਫੁੱਲਦੀ ਰਵੇ ਔਰ ਬੱਚਿਆਂ ਨੂੰ ਪੜ੍ਹਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਚਾਹੁੰਦੇ ਹਾਂ ਕਿ ਜਿੱਦਾਂ ਅੱਜ ਇਹ ਸਾਡੇ ਭਰਾ ਸਾਡੇ ਕੋਲ ਪਹੁੰਚੇ ਆ, ਇਹਨਾਂ ਨੇ ਆ ਕੇ ਦੇਖਿਆ ਸਾਡਾ ਪੜ੍ਹਾਉਣ ਦਾ ਤਰੀਕਾ, ਇੱਕ ਫ੍ਰੀ ਪੜ੍ਹਾਈ ਅਸੀਂ ਦੇ ਰਹੇ ਹਾਂ, ਕੋਈ ਫੀਸ ਨਹੀਂ ਬੱਚੇ ਤੋਂ। ਤਾਂ ਕਈਆਂ ਦੇ ਦਿਲ 'ਚ ਹੋਣਾ ਵਾ ਸ਼ਾਇਦ ਇਹ ਪਤਾ ਨਹੀਂ ਕਿਸੇ ਤੋਂ ਪੈਸਾ ਖਾਂਦੇ ਆ। ਅਸੀਂ ਕਿਸੇ ਤੋਂ 1 ਰੁਪਈਆ ਵੀ ਨਹੀਂ ਖਾਂਦੇ। ਅਗਰ ਅਸੀਂ ਕੋਈ ਰੁਪਈਆ ਖਾਈਏ ਤਾਂ ਰੱਬਾ ਸਾਨੂੰ ਦੂਜਾ ਸਾਹ ਨਾ ਆਵੇ।
ਅਸੀਂ ਚਾਹੁੰਦੇ ਹਾਂ ਤੁਸੀਂ ਆਓ ਇੱਥੇ, ਜਿੱਦਾਂ ਇਹ ਸਾਡੇ ਵੀਰ ਅੱਜ ਸਾਡੇ ਕੋਲ ਪਹੁੰਚੇ ਆ, ਤੁਸੀਂ ਵੀ ਇੱਥੇ ਪਹੁੰਚੋ। ਇੱਥੇ ਆ ਕੇ ਜੋ ਬਣਦੀ ਸੇਵਾ ਦਸਵੰਧ ਬੱਚਿਆਂ ਦੇ ਅਕੋਰਡਿੰਗ ਜੋ ਜ਼ਰੂਰਤ ਆ, ਅਸੀਂ ਉਹ ਚੀਜ਼ ਹੀ ਲਵਾਂਗੇ। ਅਸੀਂ ਕਿਸੇ ਤੋਂ ਪੈਸੇ ਨਹੀਂ ਫੜਦੇ, ਕਿਸੇ ਤੋਂ ਵੀ ਅਸੀਂ ਅਕਾਊਂਟ ਦੇ ਵਿੱਚ ਪੈਸੇ ਨਹੀਂ ਪਾਉਂਦੇ। ਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਸਾਡਾ ਸਾਥ ਜ਼ਰੂਰ ਦਿਓ। ਇਹ ਸੰਸਥਾ ਨੂੰ ਬਹੁਤ ਜ਼ਿਆਦਾ ਭਰਾਵਾਂ ਦੇ ਸਾਥ ਦੀ ਜ਼ਰੂਰਤ ਆ। ਤਾਂ ਆਪਾਂ ਰਲ ਮਿਲ ਕੇ ਇੱਕ ਯੂਥ ਨੂੰ ਅੱਗੇ ਲੈ ਕੇ ਚੱਲੀਏ, ਸਾਰਾ ਯੂਥ ਰਲੀਏ, ਇਹ ਜਿਹੜੇ ਛੋਟੇ ਛੋਟੇ ਬੱਚੇ ਇਹਨਾਂ ਦਾ ਭਵਿੱਖ ਉਜਾਲਾ ਕਰੀਏ, ਅੱਗੇ ਲੈ ਕੇ ਚੱਲੀਏ ਇਹਨਾਂ ਦੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।